ਇੱਧਰ ਘਪਲੇਬਾਜ਼ੀ ਹੋ ਰਹੀ ਹੈ ਪੈਸਿਆਂ ਦੀ। ਦੋ ਸੌ ਰੁਪਇਆ ਮਾਰ ਗਿਆ।
ਇਹ ਪਲਾਨ ਕੱਚੇ 'ਚ ਬੈਠਾ ਹੈ।
ਇਹ ਬਣਾ ਇਕੱਠੇ ਕਰੇ ਦੀ।
ਇਹ ਗਾਇਸ ਜੱਗਾ ਹੈ, ਇਸਕਾ ਕੱਛਾ ਹੈ।
ਇਹ ਕੱਛਾ ਮੈਂ ਇਹਦਾ ਨਾਂ ਰੱਖ ਦੋ।
ਓ ਕੱਛਾ ਮੈਂ।
ਤੁਸੀਂ ਕੈਮਰੇ ਉਦੋਂ ਖੋਲੋ ਜਦੋਂ ਕੱਪੜੇ ਲਾ।
ਤੂੰ ਰੱਖਦਾ ਸਾਨੂੰ ਉਹ ਟਾਈਮ ਦੱਸ ਦੇ ਨਾ, ਅਸੀਂ ਉਦੋਂ ਤੇਰੀ ਵੀਡੀਓ ਲੈ ਲਾਂਗੇ।
ਹੂੰ। ਜਦੋਂ ਮੈਂ ਐਂਟਰੀ ਕਰਦਾ ਘਰ 'ਚ
ਬਸ ਉਦੋਂ ਹੀ ਕੱਪੜੇ ਹੁੰਦੇ ਤੇਰੇ।
ਉਦੋਂ ਸ਼ਾਹ ਉਹਨਾਂ ਦੇ ਫਿਰ ਦਸ ਕੁ ਮਿੰਟ ਆਪਾਂ ਮਲੰਗ ਬਣ ਜਾਣਾ।
ਉਹ ਮੇਰੀ ਮੰਨ ਤੂੰ ਮੇਰੇ, ਮੈਂ ਸਗੀ ਕਹਿੰਨਾ ਤੂੰ ਬਾਹਰ ਵੀ ਦੂਜਾ ਕਰਿਆ ਕਰ, ਕੱਛੇ 'ਚ ਚੱਲ ਜਾ ਕਰ, ਵਧੀਆ ਹਵਾ ਲੱਗਦੀ ਰਹੂਗੀ।
ਉਹ ਦੂਸਰਾ ਵੀ ਸੇਮ ਹੀ ਆ।
ਹੂੰ ਅਲੱਗ ਆ।
ਹਾਂ ਹਾਂ ਅਲੱਗ ਤੇ ਠੰਡਾ ਹੋਈ ਜਾਂਦਾ ਈ ਯਾਰ।
ਦਿਖਾਈ ਕਿਵੇਂ ਦਾ
ਹੋ ਗਿਆ।
ਯਾਰ ਇਹ ਗਰਮ ਕਰ ਲਾ।
ਹੋ ਗਿਆ ਨਾ ਓਵਨ ਚ ਮੈਂ ਲਿਆ ਦੋ ਮਿੰਟ ਚ ਕੋਕ ਦੇਖ ਨਾ। ਆਹ ਚੈੱਕ ਕਰੋ ਪੀਜ਼ਾ ਆ ਹੈਗਾ ਏ। ਮੈਂ ਦੱਸਾਂ ਕਿਹੜਾ ਗੈਸ ਕਰਾਂ, ਮੈਨੂੰ ਨਾਮ ਨੂਮ ਨਹੀਂ ਯਾਦ ਰਹਿੰਦੇ।
ਪੰਜਾਬੀ ਤੜਕਾ।
ਪੰਜਾਬੀ ਤੜਕਾ ਮੈਨੂੰ ਪਸੰਦ ਹੈਗਾ ਵਾ ਚੀਜ਼ ਬਰਸਟ।
ਹੂੰ।
ਆ। ਉੱਪਰ ਕੀ ਲਾਇਆ ਹੋਇਆ ਇਹਨਾਂ ਨੇ? ਮੈਂਗੋ,
ਅੱਜ ਨੂੰ ਮੈਂਗੋ ਕਹਿੰਦੇ ਪਏ ਨੇ।
ਕੈਪਸਿਕਮ, ਕੈਪਸਿਕਮ ਹੈ, ਕੈਪਸਿਕ ਨਹੀਂ ਜੀ, ਇਹ ਓਲਿਵਸ ਨੇ, ਇਹ ਕੈਪਸਿਕਮ ਨੇ, ਯੈਲੋ ਕੈਪਸਿਕਮ।
ਕੈਪਸਿਕ ਆ, ਕੈਪਸਿਕਮ ਆ ਹੁੰਦੇ ਨੇ, ਓਲਿਵਸ ਹੁੰਦੇ, ਸੌਰੀ ਕੈਪਸਿਕ, ਹਾਂ ਕੈਪਸਿਕਮ। ਆ ਫੜੋ, ਮੈਂ ਲਿਆਇਆ ਕੋਕ ਹੁਣ।
ਹਾਂ ਮੰਮ,
ਪੈਸੇ ਦੋ ਯਾਰ।
ਇਹ ਤੇ ਸੌ ਰੁਪਇਆ
ਕਿਵੇਂ ਕੋਮਲ, ਟੇਸਟੀ ਆ?
ਬੜਾ ਵਧੀਆ।
ਤੁਸੀਂ ਪੈਸੇ ਲੈ ਲਓ ਤਾਂ ਦੋ ਦੋ ਖਰੀਦਣੇ ਦੋ।
ਆਹ ਵਾਲਾ ਉਹਦੇ ਤੋਂ ਵੀ ਜ਼ਿਆਦਾ ਟੇਸਟੀ ਆ, ਵੀ ਟਰਾਈ ਕਰੀ ਚੰਗਾ।
ਠੀਕ ਆ।
ਆ ਭੁੱਖੜ ਸਾਰਿਆਂ ਨਾਲੋਂ ਜ਼ਿਆਦਾ ਖਾ ਗਿਆ
ਆ ਸਾਰੀਆਂ ਚੀਜ਼ਾਂ ਨਾ
ਨਾ ਦੋ ਪੀਸ ਖਾਦੇ।
ਕੱਛਾ ਮੈਨ।
ਦੇਖਦਾ, ਆ ਸਾਰੀਆਂ ਚੀਜ਼ਾਂ ਧੁੰਡੀਆਂ ਸੀ ਪਹਿਲਾਂ, ਬਟੂਆ ਬਾਅਦ ਪੈਸੇ ਬਾਅਦ ਏਅਰਪੋਰਟਸ ਬਾਅਦ ਚਾਬੀ।
ਹੂੰ
ਐ ਨਹੀਂ ਧੋਦੀਆਂ ਉਹ ਲਿਆਉਣਾ ਕੋ ਕਿ ਨਹੀਂ, ਉਹ ਭਰਾਵਾ ਟੁੱਟੇ ਵੀ ਹੋਣਗੇ।
ਆ ਸਾਰੀਆਂ ਧੁੰਡੀਆਂ ਸੀ। ਆ ਪੰਜਾਹ ਰੁਪਏ ਮਿਲੇ
ਤੇ ਭਰਾਵਾ ਇਹਨਾਂ ਤੇ ਵੀ
ਆਹੀ ਆ ਤੇ
ਆ ਫੜ।
ਮੈਲ ਚੜਦੀ ਆ, ਇਹ ਵੀ ਧੋਣੇ ਪੈਂਦੇ ਆ।
ਲੈ ਮੇਰੇ ਕੋ ਕੀ ਰਹਿ ਗਿਆ?
ਜਾ ਫੜ।
ਪੰਜਾਹ ਰੁਪਏ।
ਤੈਨੂੰ ਦੇ ਕੇ ਤੋਰਾਂਗੇ, ਤੇਰਾ ਬਟੂਆ ਖਾਲੀ ਤੇ ਨਹੀਂ ਤੂੰ ਕਹਾਉਂਦੇ।
ਹੁਣ ਤਾਂ ਤੇਰੇ ਤੋਂ ਮੈਂ ਵੀ ਮੈਂ ਤੇਰੇ ਤੋਂ ਜ਼ਿਆਦਾ ਪੈਸੇ ਕੰਜ਼ਿਊਮ ਕੀ ਹਾਂ, ਤੇਰੇ ਤੋਂ
ਮੈਂ ਨਾ ਹਫਤਾ ਹੋ ਗਿਆ,
ਛੇਤੀ ਆ ਜੀ।
ਜ਼ਿਆਦਾ ਪੈਸੇ ਰੱਖਦਾ ਹੁਣ ਮੈਂ।
ਹਾਂ, ਖਰਚਦਾ ਨਹੀਂ ਨਾ, ਨਾ ਖਰਚ ਕੇ ਤਾਂ ਦੋ ਸਾਲ ਨਹੀਂ ਮੁੱਕਣੇ।
ਭਜਾਈ ਨਾ ਸਕੂਟਰੀ ਜਾ
ਸਹੀ ਗੱਲ ਹੈ।
ਇਹ ਬਾਤ ਹੈ।
ਸਕੂਟਰੀ ਬਾਹਲੀ ਨਾ ਭਜਾਈ।
ਮੈਂ ਨੌ ਨੌ ਦਿਨ ਹੋ ਗਏ ਸੀ, ਮੈਂ ਪੰਜ ਸੌ ਦਾ ਨੋਟ ਨਹੀਂ ਤੜਾਉਣ ਲਿਆ।
ਹੁਣ ਕੁਛ ਸਿਆਣਾ ਹੋ ਗਿਆ ਨਾ ਤਾਂ ਕਰਕੇ।
ਸਿਆਣਾ ਹੋ ਗਿਆ, ਸਹੀ ਗੱਲ।
ਅਜੇ ਨੇ ਤੜਾ ਲਏ ਸਾਰੇ ਲੱਗ ਗਏ।
ਸਹੀ ਗੱਲ।
ਜਦੋਂ ਪੰਜ ਸੌ ਦਾ ਨੋਟ ਤੜਾ ਲਓ ਫਿਰ ਖਤਮ।
ਪਿੱਛੋਂ ਮੈਂ ਨਹੀਂ ਕੁਝ ਬੋਲਦਾ।
ਸਹੀ।
ਪੈਸੇ ਨੂੰ ਪਿਆਰ ਨਾ ਕਰਿਆ ਕਰ।
ਕੀ
ਅੱਗੇ ਤੇਰਾ ਬਾਪੂ ਪੈਸੇ ਨੂੰ ਪਿਆਰ ਕਰੀ ਜਾਂਦਾ, ਹੁਣ ਤੂੰ।
पैसा ही सब कुछ है भैया, पैसे के बिना आदमी कुछ नहीं है।
ਹਾਂ, ਖਲਾਰੇ ਵੇਖੋ, ਅੱਜ ਵੇਖ ਲਓ, ਮੈਂ ਖਲਾਰੇ ਬਿਲਕੁਲ ਨਹੀਂ ਚੁੱਕੇ, ਭੋਰਾ ਨਹੀਂ ਚੁੱਕੇ, ਤੇ ਅੱਜ ਵੇਖੋ ਆਹ ਚਾਦਰ ਦਾ ਹਾਲ ਵੇਖ ਲਓ ਤੇ
ਮੈਂ ਤਾਂ ਘਰੇ ਹੀ ਨਹੀਂ, ਮੈਂ ਤਾਂ ਮੈਂ ਤਾਂ ਘਰੇ ਹੁਣ
ਚਾਦਰ ਅੱਜ ਵੀ ਸਹੀ ਨਾ ਰਾਤ ਨੂੰ ਫਿਰ
ਕੀ ਮੇਰਾ ਜੀ ਕਰ। ਹਾਂ,
ਇਹ ਖੁਸ਼ੀ ਆ ਘਰੇ ਹੁਣ, ਖੁਸ਼ੀ ਗੰਦ ਕਿਉਂ ਨਾ ਪਵੇਗਾ।
ਉਹੀ ਤਾਂ ਗੱਲ। ਮੈਂ ਆਖਿਆ ਅੱਜ ਮੈਂ ਕੁਛ ਨਹੀਂ ਕਰਨਾ, ਅੱਜ ਮੈਂ ਬਿਲਕੁਲ ਛੁੱਟੀ ਤੇ ਆ।
ਆ ਚਾਦਰ ਰਾਤ ਨੂੰ ਦੁਬਾਰਾ ਮਸ਼ੀਨ 'ਚ ਪਾਉਣੀ ਪੈਣੀ। ਆਓ ਉਧਰ ਵੇ ਆਓ।
ਮਸ਼ੀਨ 'ਚ ਛੱਡ ਕੇ।
ਅੱਜ ਲੈ ਰਹੇ ਨੇ ਦਾਰੂ ਵਾਲੀਆਂ ਫੀਲਿੰਗਾਂ।
ਚੀਅਰਸ। ਅੱਜ ਹੀ ਪਾਰਟੀ ਕੀਤੀ ਆ।
ਤਿੰਨ ਹਜ਼ਾਰ subscribers ਪੂਰੇ ਹੋਣ ਕਰਕੇ
ਯੈਸ, ਤਿੰਨ ਹਜ਼ਾਰ ਤੋਂ ਉੱਤੇ ਹੋ ਰਹੇ ਹੁਣ, ਤਿੰਨ ਹਜ਼ਾਰ ਪੂਰੇ ਹੋ ਗਏ ਆ।
ਸਹੀ ਗੱਲ।
ਚਾਰ ਹਜ਼ਾਰ ਦੀ ਪਾਰਟੀ ਹੁਣੇ ਕਰਤੀ।
ਨਹੀਂ, ਤਿੰਨ ਹਜ਼ਾਰ ਦੀ ਕੀਤੀ ਹਜੇ ਤਾਂ। ਅੱਜ ਕੀਤੀ ਅਸੀਂ pizza party.
Pizza
ਇੱਧਰ ਦੀ ਮਾਰ।
Pizza pizza ਵੀ ਖਾ ਲਿਆ ਹੈ। ਕੀ ਹੈ ਨਾ?
ਉਹ ਉਹ ਕਹਿੰਦੇ ਸਬਸਕ੍ਰਾਈਬਰਾਂ ਦੀ ਪਾਰਟੀ ਕੀਤੀ, ਡੈਡੀ ਕਹਿੰਦੇ ਪਿੱਤ ਨਿਕਲੀ ਹੈ ਕੰਮ ਚ।
ਨਿੱਕਰ ਪਾਇਆ ਹੈਗਾ।
ਪਿੱਤ ਨਿਕਲੀ ਦੀ ਪਾਰਟੀ ਹੋਈ ਹੈ ਨਾ।
ਨਿੱਕਰ ਪਾਇਆ।
ਘਰੇ ਨਾਈਸਿਲ ਪਲੱਸ ਆਇਆ।
ਇਹਦੀ ਪਾਰਟੀ ਹੋਈ ਹੈ। ਨਹੀਂ ਇੱਧਰ
ਇਹ ਵੀ ਦੱਸੋ ਨਾ ਕਿਵੇਂ ਨਿਕਲੀ ਗਰਮੀ ਚ ਪੋਚੇ ਲਾ ਲਾ ਕੇ, ਅਹ ਰਸੋਈ ਚ ਗਰਮੀ ਚ ਖੜ ਖੜ ਕੇ।
ਇਹਦਾ ਮੇਰੇ ਵੀ ਨਿਕਲੀ ਪਿੱਤ।
ਰੋਟੀਆਂ ਪਕਾ ਪਕਾ ਕੇ।
ਆ ਲਿਓ, ਵੇਖੋ ਇਹਨੇ ਦੰਦ ਕੱਢਣ ਡਈ ਏ ਵੇਲੀ ਸਿਰੇ ਦੀ।
ਹਾਂ ਹਾਂ, ਤੂੰ ਤੇ ਬਹੁਤ ਕੰਮ ਆ।
ਤੇਰੇ ਨਾਲੋਂ ਤਾਂ ਵੱਧ ਹੀ ਕਰਦੀ ਆ।
ਪਦੇੜੀ ਮੈਨ, ਉਹ ਇਹਦਾ ਨਾਮ ਪਦੇੜੀ ਮੈਨ।
ਸਹੀ ਗੱਲ ਹੈ।
ਜਾ ਪੀਜ਼ਾ ਕੱਢ ਕੇ ਲਿਆਓ ਬੱਚੋ।
ਨਹੀਂ ਓਏ, ਅੱਜ ਤੱਕ ਨਾ ਮੈਂ ਬੜਿਆਂ ਦੇ ਨਾਂ ਰੱਖੇ ਆ ਮੈਨ, ਮਿਲ ਕੇ ਪਿੱਛੇ ਆ ਮੈਨ ਲਾ ਕੇ। ਤੈਨੂੰ ਪਤਾ ਗੁਰਮਨ ਦਾ ਨਾਮ ਸਭ ਤੋਂ ਸਿਰਾ ਰੱਖੀ ਜਾਣਾ ਗੁਰਮਨ ਵੈਨ ਵਾਲਾ। ਉਹ ਮੈਂ ਨਾਮ
ਆਹ ਚੈੱਕ ਕਰੋ ਬਈ ਸਫਾਈਆਂ, ਮੰਜਾ ਚੱਕਤਾ, ਕੱਪੜੇ ਚੱਕ ਤੇ ਖਲਾਰੇ, ਝਾੜੂ ਲਾਤਾ। ਕਮਰੇ ਦਾ ਵੇਖੋ ਕਿ ਤਹਿਸ ਨਹਿਸ ਕੀਤਾ ਪਿਆ ਸੀ ਤੇ ਹੁਣ ਮੈਂ ਸਾਫ਼ ਕੀਤਾ। ਤੇ ਆਹ ਐਲਈਡੀ ਕਿਉਂ ਲਿਆਉਣ ਲੱਗਾ ਹੈ?
ਮੇਰੇ ਪਿਓ ਦਾ ਵਿਆਹ ਵੇਖਣਾ।
ਪਿਓ ਦਾ ਵਿਆਹ ਉਹ ਕਿਸ ਤਰ੍ਹਾਂ?
ਯੂਐਸਬੀ ਬੰਦੇ ਵੇਖਣੇ ਨੱਚਦੇ ਹੂੰ।
ਆ ਵੀ ਜੋਕਰ ਹੀ ਆ। YouTube family ਪੂਰੀ ਐਂਟਰਟੇਨ ਹੁੰਦੀ ਹੈ ਤੇਰੇ ਤੋਂ।
ਨਹੀਂ ਨਹੀਂ, ਉਹ ਕੈਰੀ ਮਿਨਾਟੀ ਦੀ ਵੀਡੀਓ ਵੇਖੀ ਕੱਲ ਮੈਂ, ਉਹਦੇ ਆਈਸ਼ੋ ਸਪੀਡ ਤੋਂ ਆਇਆ ਵਿਰਾਟ ਕੋਹਲੀ ਨਹੀਂ ਕਰਦਾ ਹੁੰਦਾ ਉਹ। ਮੈਂ ਉਹਨੂੰ ਵੇਖ ਨਹੀਂ ਨਹੀਂ, ਮੈਂ ਆਈਸ਼ੋ
ਦੁਬਾਰਾ ਉੱਥੋਂ ਆ, ਉੱਥੋਂ ਕਿਵੇਂ ਕਰਦਾ ਹੁੰਦਾ ਦੁਬਾਰਾ ਦੱਸੀ।
ਉਹ ਮਨ ਕੀ ਵਿਰਾਟ ਕੋਹਲੀ।
ਚੱਲ ਜਾ ਛੇਤੀ ਕਰ। ਅਸੀਂ YouTube ਫੈਮਿਲੀ ਸਾਡੇ ਵਿਆਹ ਦੀ ਉਹ ਸੜ ਕੇ ਜਾ ਵੇਖ ਲਾ ਬਾਲਸ।
ਉਹ ਸੜ ਗਏ।
ਓਏ ਵੇਖੋ, ਆਹ ਵੇਖੋ।
ਹੂੰ। ਕਿਹੜੀਆਂ ਬਾਲ?
ਤੇ YouTube family ਇੱਧਰ ਅਸੀਂ ਐਲਈਡੀ ਲੱਗੇ ਆ ਲਾਉਣ। ਐਲਈਡੀ ਦਾ ਇੱਥੇ ਕੋਈ ਪੈਨਲ ਨਹੀਂ ਹੈਗਾ, ਬਟ ਅਸੀਂ ਕੁਰਸੀ ਤੇ ਰੱਖਾਂਗੇ, ਦੇਸੀ ਜੁਗਾੜ। ਤੇ ਲੱਗੇ ਆ ਕਿਉਂ ਲਾਉਣ? ਕਿਉਂਕਿ ਅੱਜ ਸਾਡੀ ਪੈਨ ਡਰਾਈਵ ਹੁੰਦੀ ਹੈ ਨਾ ਕੁਛ ਜੱਗੇ, ਪੈਨ ਡਰਾਈਵ ਦੇ ਵਿੱਚ ਪਹਿਲਾਂ ਸਾਡੇ ਟਾਈਮਾਂ 'ਚ ਕੀ ਤਵੇ ਹੁੰਦੇ ਸੀਗੇ।
ਯੈਸ।
That's the one.
ਆ ਰੀਲਾਂ ਵਾਲੇ, ਤੁਸੀਂ ਤਾਂ ਬਹੁਤ ਪੁਰਾਣੇ ਮਾਡਲ ਜੇ।
ਨਹੀਂ ਜੀ,
ਤਵੇ ਤੁਵੇ ਵਾਲੇ ਮਾਡਲ ਤੁਸੀਂ ਨਹੀਂ ਹੈਗੇ ਤੁਸੀਂ ਹਲੇ ਤੱਕ।
ਆ ਨਹੀਂ ਨਹੀਂ, ਮੰਮੀ
ਤਵੇ ਸੀ ਸਾਡੇ ਵਿਆਹ 'ਚ।
ਆ ਰੀਲਾਂ ਆ ਵੇਖੋ, ਆ ਵੇਖਿਆ।
ਮੰਮੀ ਇਹਦੇ ਨਹੀਂ ਨਹੀਂ, ਗੱਲ ਸੁਣ ਮੇਰੀ, ਇਹ ਇਹ ਟੀਵੀ 'ਚ ਕਿੱਦਾਂ ਪਊਗੀ?
ਇਹ ਇਹ ਰੀਲਾਂ ਵੀ ਇਹ ਇਹ ਤਾਂ ਚੁੱਪ ਕਰੋ, ਇਹ ਤਾਂ ਵੈਸੇ ਨਾਲ ਦਿੱਤੀਆਂ ਸੀ ਭਰਾਵਾ, ਇਹ ਤਾਂ ਸੇਫਟੀ ਵਾਸਤੇ ਇਹ ਤਾਂ ਦਿੱਤੀਆਂ ਸੀ।
ਹੂੰ
ਅੱਜ ਇਹਨਾਂ ਤੋਂ ਹੀ ਬਣੀ ਹੈ ਨਾ ਚਿੱਪ, ਇਹਨਾਂ ਤੋਂ ਹੀ ਬਣੀ ਹੈ ਨਾ, ਇਹ ਤਾਂ ਨਾਲ ਦਿੰਦੇ ਸੀ, ਵੈਸੇ ਦੂਜੇ ਸੀ ਤਵੇ।
ਹੂੰ ਨਹੀਂ, ਇਹ ਦੱਸੋ ਟੀਵੀ 'ਚ ਕਿੱਦਾਂ ਪਾਈਏ?
ਇਹ ਬਹੁਤ ਪੁਰਾਣੇ ਮਾਡਲ ਆ ਜੀ।
ਆਹੋ, ਅਸੀਂ ਤਾਂ ਪ- ਪਚਾਸੀ ਸਾਲਾਂ ਦੇ ਹੋ ਗਏ ਆ, ਬਸ ਮਰਨੀ ਵਾਲੇ ਆ।
ਨਹੀਂ ਤਾਂ ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਹੋਣੀ ਆ ਅਠਾਹਠ ਸਾਲ।
ਅਠੱਤੀ। ਤੇ ਸੁੱਖਾ ਮਾਮਾ ਤੁਹਾਡੇ ਤੋਂ ਵੱਡਾ ਕਿ ਛੋਟਾ?
ਵੇਖ ਲਾ, ਮੈਂ ਅਠਾਹਠ ਸਾਲ ਦੱਸੀ, ਉਹਨੇ ਸਹੀ ਦੱਸਤੀ।
ਮੈਨੂੰ ਪਤਾ ਨਹੀਂ ਨਾ ਪੰਜਾਬੀ ਚ ਕੀ ਹੁੰਦਾ ਹੈ, ਮੈਨੂੰ ਪਤਾ ਹੀ ਨਹੀਂ ਪੰਜਾਬੀ।
ਸੈਂਤੀ ਆ, ਸੈਂਤੀ ਆ ਮੈਂ ਕਮਲਿਆ। ਬਸ ਇੱਕ ਸਾਲ ਵੱਧ ਦੱਸਤੀ ਤੂੰ, ਸੈਂਤੀ ਆ ਮੇਰੀ।
ਤੇ ਅਹ, ਸੁੱਖਾ ਮਾਮਾ ਕਿੰਨੇ ਦਾ?
ਪਰ ਪੰਜ ਸਾਲ ਹੋ ਗਏ, ਸੈਂਤੀ ਹੀ ਹੋਣੀ ਹੋਣੀ
ਸੁੱਖੇ ਮਾਮੇ ਦਾ ਮੈਂ ਕਿਹੜਾ ਉਹਦਾ ਜਨਮ ਕ- ਮੈਨੂੰ ਨਹੀਂ ਪਤਾ।
ਨਹੀਂ, ਦੱਸੋ ਸਹੀ ਫਿਰ ਵੀ, ਤੁਹਾਡੇ ਤੋਂ ਵੱਡਾ ਕਿ ਛੋਟਾ?
ਮੇਰੇ ਤੋਂ ਛੋਟਾ ਭਰਾਵਾ, ਕਿੰਨਾ ਛੋਟਾ ਏ ਉਹ।
ਮੈਨੂੰ ਕੀ ਹਿਸਾਬ ਲਾ ਲਓ, ਮੇਬੀ ਤੁਹਾਡੇ ਤੋਂ ਕੋਈ ਦੋ ਤਿੰਨ ਸਾਲ ਛੋਟੀ ਹੈ ਨਾਨੀ ਦੀ ਮਿਕਸੀ।
ਕਿੰਦੇ ਤੋਂ?
ਤੁਹਾਡੇ ਤੋਂ ਦੋ ਤਿੰਨ ਸਾਲ ਛੋਟੀ ਹੋਣੀ ਮੈਂ।
ਨਹੀਂ, ਮੇਰੇ ਤੋਂ, ਹਾਂ ਹਾਂ, ਐਵੇਂ ਹੀ। ਤੂੰ ਵੇਖ ਕੇ ਆਇਆ ਮੰਮੀ ਦੀ ਮਿਕਸੀ?
ਨਾਨੀ ਕਹਿੰਦੇ ਦੂਜਾ ਮਾਂ ਮਿਕਸੀ ਬੜੀ ਵਧੀਆ ਹੋ ਗਏ ਹੋਣੇ, ਮੈਂ ਚਾਰ ਪੰਜ ਸਾਲ। ਨਾਨੀ ਨੂੰ ਪੁੱਛਿਆ, ਮੈਂ ਚਾਰ ਪੰਜ ਸਾਲ ਤਾਂ ਹੋ ਗਏ ਹੋਣੇ।
ਹੂੰ।
ਕਹਿੰਦੇ ਜੇ ਸੁੱਖਾ ਆਇਆ ਉਦੋਂ ਦੀ ਆ।
ਹੁਣ ਸੁੱਖੇ ਦੀ ਕੁੜੀ ਹੋ ਗਈ ਹੈ।
YouTube family, ਮੈਂ ਤੈਨੂੰ ਦੱਸਦੀ ਆ ਵੀ ਇਹ ਕਿਹਦੀ ਗੱਲ ਦੱਸਦਾ ਪਿਆ ਏ।
ਹੁਣ ਸੁੱਖੇ
ਮੇਰਾ ਨਾਨਾ ਨਾ ਮਿਕਸੀ ਲੈ ਕੇ ਦੇ ਕੇ ਗਿਆ ਸੀਗਾ ਅਹ ਮੇਰੀ ਮੰਮੀ ਨੂੰ, ਤੇ ਉਹ ਲੈ ਕੇ ਦੇ ਕੇ ਗਿਆ ਸੀ ਜਦੋਂ ਮੇਰੇ ਮਾਮੇ, ਅਹ ਵੱਡੇ ਮਾਮੇ ਦਾ ਛੋਟਾ ਮੁੰਡਾ ਪੈਦਾ ਹੋਇਆ ਸੀ। ਉਹਦੇ ਹੁਣ ਗੁੱਡੀਆ ਪੈਦਾ ਹੋਈ ਆ, ਹਜੇ ਦਿਨਾਂ ਦੀ ਆ, ਦਸ ਪੰਦਰਾਂ ਦਿਨ ਹੀ ਹੋਏ ਹੋਣੇ ਮਸਾਂ ਹੀ ਉਹਨੂੰ ਪੈਦਾ ਹੋਈ ਨੂੰ ਹਜੇ। ਤੇ ਮ- ਇਹ ਮਿਕਸੀ ਵੇਖ ਕੇ ਆਇਆ, ਉਹਦੇ ਨਾਲ ਹੱਸਣ ਲੱਗ ਪਿਆ, ਕਹਿੰਦਾ ਨਾਨੀ ਹੁਣ ਤਾਂ ਬਦਲ ਦੇ, ਹੁਣ ਤਾਂ ਸ- ਉਹਦੇ ਮੁੰਡੇ ਦੇ ਵੀ ਕੁੜੀ ਹੋ ਗਈ ਗਾ।
ਉਹੀ ਲੈ ਕੇ ਦਊ ਹੁਣ ਮਿਕਸੀ ਫੇਰ ਨਾਨੀ।
ਨਹੀਂ, ਬੜੀ ਵਧੀਆ ਕੰਮ ਕਰਦੀ ਹੈ।
ਸੁੱਖੇ ਨੂੰ ਕਹਿੰਦੀ ਹੁਣ ਭੂਆ ਨੂੰ ਲੈ ਦੇ ਮਿਕਸੀ, ਹੁਣ ਜਿੰਨਾ ਚਿਰ ਤੇਰੀ ਕੁੜੀ ਨਹੀਂ ਵਿਆਹੀ ਜਾਂਦੀ।
ਹੁਣ ਤਾਂ ਮਿਕਸੀ ਵੀ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਹੋਣੀ ਚਾਹੀਦੀ।
ਨਾ ਹੁਣ ਤਾਂ
ਬੜੇ ਉਹ ਮੰਮੀ ਆਪਣੇ ਤੋਂ ਵਧੀਆ ਕੰਮ ਕਰਦੀ ਆ, ਆਪਣੀ ਮਿਕਸੀ ਤੋਂ ਵੀ।
ਹਾਂ, ਬਹੁਤ ਵਧੀਆ। ਮੈਂ ਤਾਂ ਸਾਰਾ ਕੰਮ ਕਰਦੀ ਰਹੀ ਹੁੰਦੇ ਤੇ ਆਂਢੀਆਂ ਗਵਾਂਢੀਆਂ ਦੇ ਵੀ ਉਹ ਚਾਹ ਦਾ ਮਸਾਲਾ ਮੈਂ ਤਾਂ ਪੀਹ ਕੇ ਦਿੰਦੀ ਰਹੀ ਹਾਂ।
ਹਾਂ, ਉਹ ਜੀਤੂ ਦੀ ਮੰਮੀ ਲੈ ਕੇ ਆਈ ਸੀ ਚਾਹ ਦਾ ਮਸਾਲਾ ਵੀ।
ਹਾਂ, ਪਹਿਲਾਂ ਮੈਂ ਘਰੇ ਹੀ ਪੀਹ ਦਿੰਦੀ, ਹੁਣ ਉਹ ਘਰੇ ਲੈ ਜਾਂਦੀਆਂ ਨੇ ਉੱਧਰ ਵੀ।
ਤੇ ਨੌਂ ਸਾਲ ਤਾਂ ਆਪਣੀ ਮਿਕਸੀ ਨੂੰ ਹੋ ਗਏ, ਨੌਂ ਸਾਲ।
ਖਾਣਾ ਸਿੱਖੋ ਬੱਬੀਆ ਬਬੂਆ। ਮੇਰੀ ਨੂੰਹ ਹੀ ਤੇਰੇ ਮੂੰਹ ਸਾਫ਼ ਕਰਿਆ ਕਰੂ ਲੱਗਦਾ ਨੈਪਕਿਨ ਨਾਲ।
ਹੂੰ। ਆਹਾ।
ਸੇ ਵੇਖ ਲਓ ਬਈ ਹੁਣੇ ਹੀ ਮੇਰੇ ਮੁੰਡੇ ਦਾ ਆਹ ਹਾਲ ਜੇ। ਬਾਕੀ ਮੈਂ ਬਹੁਤ ਐਕਸਾਈਟਡ ਆ ਆਦੇ ਵਿਆਹ ਦੀ ਮੂਵੀ ਵੇਖਣ ਲਈ। ਵੇਖਦੇ ਆ, ਉਦੋਂ ਤਾਂ ਅਸੀਂ ਜਮਾਂ ਹੀ ਨਿੱਕੇ ਨਿੱਕੇ ਸੀਗੇ, ਵੀ ਕੀ ਸਾਡੀ ਉਮਰ ਸੀ ਹਜੇ, ਨਿੱਕੇ ਨਿੱਕੇ ਬਾਲ, ਨਿੱਕੇ ਨਿੱਕੇ।
ਖਤਮ ਵੀ ਕਰ ਆਇਆ ਜੀ, ਦੇਖ ਲਓ।
ਆ ਜਿੱਦਾਂ ਜੱਗ ਸਿਰ ਤੂੰ ਆ ਨਾ, ਏਡੇ ਏਡੇ ਅਸੀਂ ਵਿਆਹੇ ਗਏ ਸੀ।
ਮੈਨੂੰ ਨਾ ਦੱਸੋ, ਪ੍ਰੈਂਕ ਕਰਾ।
ਇੱਧਰ ਆ ਜੱਗਾ ਸਮਾਪਤੀ ਕਰ ਰਿਹਾ, ਇੰਨੀ ਪਈ ਸੀ ਬੋਤਲ।
ਤੇਰੀ ਜੱਗੇ ਦਾ ਵਿਆਹ। ਹਾਂ,
ਓ ਜਾ ਏ, ਤੂੰ ਕਰਕੇ ਆਇਆ ਹੁਣ।
ਐਵੇਂ
ਐਡਾ ਮੂੰਹ, ਐਡਾ ਮੂੰਹ ਆ, ਡਬਲ ਆ ਮੇਰਾ। ਇੱਥੇ ਖਤਮ ਹੋ ਜਾਂਦਾ, ਇਹਦਾ ਇੱਥੇ ਆ ਕੇ ਖਤਮ ਹੁੰਦਾ ਹੈ।
ਜਾ ਪਾਣੀ ਲੈ ਕੇ ਆ ਠੰਡਾ।
ਇਹਦਾ ਮੂੰਹ ਵਿਖਾਉਣ ਲਈ ਵੀ ਨਾ ਵਾਈਡ ਐਂਗਲ ਕਰਨਾ ਪੈਂਦਾ।
ਯਾਰ ਠੰਡਾ ਪਾਣੀ ਲੈ ਜਾ।
ਦੂਜੇ ਦੂਜੇ ਐਂਗਲ 'ਚ ਤਾਂ ਇਹਦਾ ਮੂੰਹ ਆਉਂਦਾ ਹੀ ਨਹੀਂ।
ਆ ਜਾ ਲੈ ਆ।
ਓ ਤੇਰੇ।
ਬਈ ਹੁਣ ਖਾਂਦੇ ਪੀਂਦੇ ਘਰ ਦੀ ਧੀ ਲਿਆਉਣੀ ਪੈਣੀ ਸਾਨੂੰ।
ਇਧਰ ਖਾਂਦੇ ਪੀਂਦੇ ਘਰ ਦੇ, ਇਧਰ ਕਰੋ ਤਾਂ ਸਹੀ, ਸ਼ੋਅ ਤਾਂ ਕਰੋ।
ਹੂੰ
ਇਧਰ ਉਹ ਖਾਂਦੇ ਪੀਂਦੇ ਘਰ ਦੇ ਬੰਦੇ ਕੋਲ ਰਿਮੋਟ ਵੀ ਨਹੀਂ ਹੈਗਾ ਟੀਵੀ ਦਾ, ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ, ਪੰਦਰਾਂ ਕਿ ਵੀਹ ਸਾਲ ਹੋ ਗਏ ਨੇ।
ਕਿਉਂ? ਤੇ ਵਿਚਾਰੀ L E D L E D ਕਿੱਡੀ ਪੁਰਾਣੀ ਆ।
ਉਹਨੂੰ ਤਿੰਨ ਰਿਮੋਟ ਲਵਾ ਦੇ, ਸਾਰੇ ਗਵਾ ਦੀ ਆਪਣੀ।
ਤੁਹਾਡੇ ਵਿਆਹ ਦੀ ਹੈ ਨਾ?
ਹਾਂ, ਇਹਨੂੰ ਤੋੜਿਓ ਨਾ, ਮੇਰੀ ਦਾਦੀ ਦੇ ਪਿਆਰ ਦੀ ਨਿਸ਼ਾਨੀ ਆ,
ਵਿਆਹ ਨਹੀਂ ਕਰੀ
ਤੇ ਇਹਨੂੰ ਤਾਂ ਕਾਹਤੋਂ ਤੋੜਨਾ ਬਈ?
ਸੰਭਾਲ ਕੇ ਰੱਖਿਓ।
ਵਿਆਹ ਦੀ ਕਦੋਂ ਹੈ? ਦੋ ਹਜ਼ਾਰ ਜ਼ਿਆਦਾ।
ਹੁਣ ਮੇਰੀ ਵਿਚਾਰੀ ਦਾਦੀ ਦੀਆਂ ਨਿਸ਼ਾਨੀਆਂ ਹੀ ਮੇਰੇ ਕੋਲ ਰਹਿ ਗਈਆਂ ਬਸ।
ਉਹ ਜਿਹੜੇ
ਇੱਕ ਉਹ ਏਸੀ ਲੈ ਕੇ ਦਿੱਤਾ ਸੀ ਨਾ ਮਾਤਾ ਨੇ।
ਹੂੰ ਉਹ ਵੀ ਆਪਾਂ ਰੱਖਣਾ ਹੈ, ਉਹ ਨਹੀਂ, ਉਹ ਵੀ ਨਹੀਂ ਦੇਣਾ।
ਸੈਟਅਪ ਤੇ ਚਾਹੀਦਾ ਹੁੰਦਾ।
ਉਹ ਥੱਲੇ ਲਾ ਦੇਣਾ ਵਾ।
ਹਾਂ, ਦਾਦੀ ਦੇ ਦਾਦੀ ਦੇ ਹੱਥਾਂ ਦੀਆਂ ਚੀਜ਼ਾਂ ਨਹੀਂ ਹੁਣ ਆਪਾਂ ਸਾਰੀਆਂ ਸੰਭਾਲ ਸੰਭਾਲ ਕੇ।
ਓਏ ਯਾਰ,
ਮੈਨੂੰ ਕਹਿੰਦੀ ਹੁੰਦੀ ਸੀ, ਕਹਿਣਾ ਮੇਰੀਆਂ
ਬੇ ਬੈੱਡ ਕਿਹੜਾ ਦਿੱਤਾ ਸੀ ਬੇਬੇ ਨੇ?
ਬੈੱਡ ਵੀ ਬੇਬੇ
ਬੈੱਡ ਵੀ ਉਹ ਬੇ ਉਹ ਜਿਹੜਾ ਪਰਲੇ ਕਮਰੇ 'ਚ ਦੀਵਾਨ ਬੈੱਡ ਵੀ, ਸਾਰਾ ਜਿਹੜਾ ਦਾਜ ਆ ਮੇਰੀ ਦਾਦੀ ਦੇ ਇਕੱਲੀ ਇਕੱਲੀ ਚੀਜ਼ ਹੈ।
ਦੀਵਾਨ ਬੈੱਡ ਆ ਤਾਂ ਮੇਰਾ ਏ, ਆ ਮੇਰਾ ਬੈੱਡ ਜਿਹਦੇ ਤੁਸੀਂ ਪੈਂਦੇ ਆ।
ਮੰਮੀ ਨੂੰ, ਮੰਮੀ ਨੂੰ ਕਿਉਂ?
ਹਾਂ, ਆ ਆ ਖੁਸ਼ ਦਾ ਹੈ।
ਤੁਸੀਂ ਮੈਨੂੰ ਦਿੱਤੇ ਨਾ, ਉਦੋਂ ਸੋਨਾ ਬਣਾ ਲੈਂਦੇ ਤੇ ਆ ਬੈੱਡ ਤਾਂ ਹੁਣ ਮਿੱਟੀ ਦਾ ਭਾਅ ਹੋ ਗਿਆ, ਸੋਨਾ ਹੀ ਆ ਬਸ।
ਹਾਂ ਹਾਂ, ਤੈਨੂੰ ਦਿੱਤੇ। ਕੋਈ ਨਹੀਂ, ਸੋਨਾ ਖੁਸ਼ ਦਾ ਸੋਨਾ ਬਣਾਉਣਾ ਹੈ, ਓਨਾ ਹੀ ਬਣਾਉਣਾ ਹੈ।
ਨਾ ਮੇਰਾ ਬੈੱਡ ਆ ਜਦੋਂ ਤੁਸੀਂ ਪਏ।
ਮੈਂ ਵਾਅਦਾ ਕੀਤਾ ਸੀ ਆਪਦੀ ਦਾਦੀ ਨਾਲ, ਮੈਂ ਕਿਹਾ ਵੀ ਉਹਦੇ ਪੈਸੇ ਵਰਤੇ ਅਸੀਂ ਤੇ ਪਰ ਅਸੀਂ ਬਣਾਵਾਂਗੇ ਓਨਾ ਹੀ।
ਪਰ ਅਭੀ ਤਾਂ ਬਹੁਤ ਗਰੀਬੀ ਪੈਸਾ
ਅਬੇ ਯਾਰ,
ਨਹੀਂ, ਵਾਧੂ ਮਹਾਰਾਜ ਨੇ ਬਹੁਤ ਕੁਛ ਦਿੱਤਾ ਹੈ, ਸ਼ੁਕਰ ਕਰਦੇ ਹਾਂ ਆਪਾਂ ਤਾਂ ਹਰ ਵਕਤ ਵਾਹਿਗੁਰੂ ਦਾ।
ਆ ਐਚ ਡੀ ਐਮ I ਕਰਨਾ ਪੈਣਾ ਨਾ ਚਿਪ ਲਾਉਣ ਲਈ, ਯੂ ਐਸ ਬੀ ਕਿਹੜਾ ਕਰਨਾ ਪੈਣਾ?
ਤੇ ਬੇਬੇ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਵੀ
ਇਹਦਾ ਯੂ ਐਸ ਬੀ ਦੇ ਦਿਓ।
ਹਾਂ,
ਤੂੰ ਚੀਜ਼ਾਂ ਵੇਖ ਵੇਖ ਕੇ ਮੈਨੂੰ ਯਾਦ ਕਰਿਆ ਕਰੇਂਗੀ, ਤੇ ਉਦੋਂ ਮੈਂ ਏਡਾ ਮਤਲਬ ਗੱਲ ਨੂੰ ਨਹੀਂ ਸੀ ਸੀਰੀਅਸ ਲੈਣਾ, ਪਰ ਹੁਣ ਪਤਾ ਲੱਗਦਾ ਵੀ ਵਾਕਿਆ ਹੀ ਚੀਜ਼ਾਂ ਵੇਖ ਕੇ ਬੜਾ ਮਨ ਹੁੰਦਾ ਹੋਰ।
ਯੂ ਐਸ ਬੀ ਹੋਊ। ਬੇਬੇ ਚੱਲ ਜਾ, ਚਲੇ ਨਹੀਂ ਗਿਆ। ਇਹ ਤਾਂ ਮੈਂ ਕਹਿ ਕੇ ਗਿਆ।
ਹੂੰ ਕੀ ਕਰਨਾ?
ਕੱਲ ਕਹਿੰਦਾ ਸੀ ਨਾ ਵਿੱਚ ਮੈਂ ਚੱਕ ਲੂੰਗਾ, ਚੱਲ ਫੜ, ਮੇਰੇ ਤੋਂ ਨਹੀਂ ਨਾ ਫੜਿਆ ਗਿਆ।
ਚੱਲ ਮੈਨੂੰ
ਹੂੰ ਇਹ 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 ਅੱਜ ਤੂੰ ਕਾਮਯਾਬ ਹੋ ਗਿਆ, ਮੈਂ ਤਾਂ ਕੱਲ ਫੇਲ ਹੋ ਗਈ।
ਇਹ ਵੀ ਤਕਨੀਕ ਹੁੰਦੀ, ਕਿਸੇ ਕਿਸੇ ਨੂੰ ਆਉਂਦੀ ਹੁੰਦੀ ਹੈ।
YouTube family, ਇਹ ਮੇਰੀ ਸਾਸੂ ਮਾਂ ਹੈ।
ਮੰਨ ਲਾ ਜੇ ਆਪਾਂ ਦੋ ਸਾਲ ਵਿਆਹ ਨਾ ਕਰ ਨਾ ਵੀ ਕਰਦੇ ਤੇ ਉਹਦੇ ਕੁਛ ਵੀ ਨਹੀਂ ਉਹਨੇ ਵੇਖਣਾ ਵਿਚਾਰੀ ਨੇ ਨਹੀਂ।
YouTube family, ਇੱਥੇ ਤੁਹਾਨੂੰ ਮੈਂ ਦੱਸ ਦਵਾਂ ਗਿੱਧੇ ਤੋਂ ਬਾਅਦ ਚੱਲਿਆ ਡੀਜੇ ਤੇ ਡਾਂਸ। ਇੱਥੇ ਮੈਂ Song ਦੀ ਜਿਹੜੀ ਵੋਲੀਅਮ ਬੰਦ ਕਰਤੀ ਆ ਤੇ ਤੁਹਾਨੂੰ ਮੈਂ ਇੱਥੇ ਦੱਸ ਦੇਣਾ ਚਾਹੁੰਦੀ ਆ ਕਿ ਇੰਨਾ ਜ਼ਿਆਦਾ ਡਾਂਸ ਕੀਤਾ, ਇੰਨਾ ਜ਼ਿਆਦਾ ਕਿ ਮੇਰੀ ਵੀਡੀਓ ਜਿਹੜੀ ਵਿਆਹ ਦੀ ਬਣੀ ਹੋਈ ਆ ਦਸ ਘੰਟਿਆਂ ਦੀ ਬਣੀ ਹੋਈ ਆ। ਇੰਨਾ ਜ਼ਿਆਦਾ ਨੱਚੇ ਸੀ, ਮਤਲਬ ਸਾਡੇ ਵਿਆਹ ਵਿਆਹ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਉਹ ਤੈਨੂੰ ਦੱਸਦੀ ਆ ਕਿਵੇਂ, ਕਿਉਂਕਿ ਪਾਪਾ ਦੀ ਡੈਥ ਤੋਂ ਬਾਅਦ ਮੰਮੀ ਵੀ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀ ਤੇ ਘਰ ਜਿਹੜਾ ਸਾਡਾ ਬੜੀ ਔਖੀ ਤਰ੍ਹਾਂ ਸੈਟਿੰਗ ਕਰਕੇ, ਅਸੀਂ ਹਜੇ ਅਠਾਰਾਂ ਉੱਨੀ ਸਾਲਾਂ ਦੇ ਹੀ ਸੀਗੇ ਜਦੋਂ ਸਾਡਾ ਵਿਆਹ ਕਰਤਾ ਸੀ। ਕਹਿਣ ਦਾ ਭਾਵ ਵੀ ਬੜੀ ਦੇਰ ਬਾਅਦ ਖੁਸ਼ੀਆਂ ਆਈਆਂ ਸੀ ਤੇ ਸਾਡੇ ਮੰਮੀ ਦੇ ਚਾਚੀਆਂ, ਤਾਈਆਂ, ਉਹਨਾਂ ਦੀਆਂ ਨੂੰਹਾਂ ਸਾਰੇ ਇੰਨੇ ਜ਼ਿਆਦਾ ਨੱਚੇ ਟੱਪੇ, ਉਹਨਾਂ ਨੂੰ ਚਾਅ ਹੀ ਬੜਾ ਸੀ, ਕਿਉਂਕਿ ਜਿਹੜਾ ਬੰਦਾ ਦੁਖਿਆਰਾ ਹੋਵੇ ਉੱਥੇ ਕੋਈ ਵੀ ਰਿਸ਼ਤੇਦਾਰ ਆਉਣੋਂ ਨਹੀਂ ਰਹਿੰਦਾ। ਤੇ ਸਾਰੇ ਭੂਆ ਨੇ, ਮਾਮਿਆਂ ਮਾਸੀਆਂ ਨੇ ਰਲ ਕੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ। ਤੇ ਇਹ ਸਾਡੇ ਮਾਮਾ ਜੀ ਆ ਤੇ ਇੱਥੇ ਇੱਕ ਵੀਡੀਓ ਦੀ ਕਲਿੱਪ ਮੈਂ ਐਡ ਕੀਤੀ ਆ ਸ਼ਾਇਦ, ਉੱਥੇ ਮੰਮੀ ਤੇ ਮਾਮਾ ਜੀ ਦੋਵੇਂ ਭੈਣ ਭਰਾ ਜਿਵੇਂ ਨੱਚ ਰਹੇ ਆ, ਮਤਲਬ ਹਾਲਾਂਕਿ ਮੰਮੀ ਇੰਨੇ ਬਿਮਾਰ ਰਹਿੰਦੇ ਸੀ ਪਰ ਫਿਰ ਵੀ ਉਹਨਾਂ ਨੂੰ ਚਾਅ ਇੰਨਾ ਸੀ ਕਿ ਇੰਨਾ ਨੱਚੇ। ਆਵੇ ਅਗਲੀ ਕਲਿੱਪ ਆ, ਤੁਸੀਂ ਦੇਖੋ ਬੜੇ ਧਿਆਨ ਨਾਲ। ਤੇ ਐਵੇਂ ਇੱਥੇ ਮੰਮੀ ਆ, ਆ ਮੰਮੀ ਆ ਤੇ ਉਹ ਮੇ ਸਾ ਮੇਰਾ ਮਾਮਾ ਸਹੁਰਾ ਤੇ ਮੇਰੀ ਸਾਸੂ ਮਾਂ। ਤੇ ਮੈਂ ਥੋੜ੍ਹੀਆਂ ਕੁ ਕਲਿੱਪਾਂ ਐਡ ਕੀਤੀਆਂ, ਬਾਕੀ ਤੁਸੀਂ ਉਹ ਮੇਰੇ ਸਾਹਮਣੇ ਨਾਨਾ ਸਹੁਰਾ ਖੱਟੇ ਪਰਨੇ ਵਾਲੇ।
ਪਾਰਟ ਹੋ ਗਿਆ ਸ਼ੁਰੂ।
ਤੇ ਅੱਜ ਦਾ ਆਪਣਾ ਵਲੌਗ ਇੰਨਾ ਹੀ ਆ। ਤੇ
ਕਿੱਦਾਂ ਸਟਾਰਟ ਹੋਇਆ ਨਾ, ਜਿਵੇਂ ਫਿਲਮ ਸਟਾਰਟ ਹੁੰਦੀ ਆ।
ਕੀ ਕੀ ਕਹਿੰਦੇ ਸੀ?
ਬਦਲਾ ਜੱਟੀ ਦਾ ਹੁੰਦੀ ਨਹੀਂ ਐਵੇਂ।
ਬਦਲਾ ਜੱਟੀ ਦਾ, ਜੱਟੀ ਦਾ ਹੀ ਬਦਲਾ ਹੀ ਮੈਂ ਲੈਣ ਆਈ, ਗਿਣ ਗਿਣ ਕੇ ਲੈ ਬਦਲੇ ਤੇਰੇ ਤੋਂ।
ਆਪਾਂ ਪਹਿਲਾਂ ਹੀ ਹੂੰ
ਫਿਲਮ ਫਿਲਮ ਵੇਖ ਲਈ ਸਾਰੀ?
ਹੂੰ ਹੂੰ
ਹੂੰ ਫਿਲਮ the and ਕਿਵੇਂ ਵਧੀਆ?
ਫਿਲਮ the and ਆ ਕੁਲੋਮਰੋ ਸਮਾਪਤੀ।
ਐਂਡ ਤੇ ਹੀਰੋ ਹੀਰੋਇਨ ਮਿਲ ਪੈਂਦੇ ਆ ਨਾ? ਹਾਂ,
ਉਹ ਵੀ ਮਿਲੀ ਜਾਂਦੀ। ਕੰਗ੍ਰੈਚੁਲੇਸ਼ਨਸ
ਕੰਗ੍ਰੈਚੁਲੇਸ਼ਨ।
ਨਾ ਕੰਗ੍ਰੈਚੀ
ਇੱਧਰ ਵੇਖੋ YouTube family, ਸਾਡਾ ਸੈਟਅਪ ਵੇਖੋ।
ਤੌਲੀਆ ਤੌਲੀਆ।
ਇਹ ਸਾਡਾ ਵਿਆਹ ਹੋ ਰਿਹਾ ਇੱਥੇ।
ਤੇ ਗਾਇਜ਼ ਜਗ
ਇੱਧਰ ਵੇਖਿਓ, ਮੇਰੀਆਂ ਅੱਖਾਂ ਨਸ਼ੀਲੀਆਂ ਜਿਹੀਆਂ ਹੋਈਆਂ ਪਈਆਂ ਜਿਵੇਂ
ਆਹੋ, ਨਹੀਂ ਜ- ਜੱਗੇ ਦੀ ਵੀਡੀਓ ਫੇਰ ਨਹੀਂ ਲੈ ਸਕਦੇ ਕਿਉਂਕਿ ਫੇਰ ਕੱਚੇ ਜਾ।
ਕਸ਼ੇ ਦੀ ਲੈ ਲੈਂਦੇ।